ਬੁਢਲਾਡਾ ਵਿਖੇ ਟਰੈਫਿਕ ਨਿਯਮਾਂ ਬਾਰੇ ਕੀਤਾ ਜਾਗਰੂਕ ਅਤੇ ਵਾਹਨਾਂ ਤੇ ਲਗਾਏ ਰਿਫਲੈਕਟਰ। ਸਰਕਾਰ ਵੱਲੋਂ ਮਨਾਏ ਜਾ ਰਹੇ ਰੋਡ ਸੇਫਟੀ ਸਪਤਾਹ ਅਧੀਨ ਬੁਢਲਾਡਾ ਵਿਖੇ ਜਾਖਲ ਰੋਡ ਉੱਪਰ ਏਐਸਆਈ ਜਸਵੀਰ ਸਿੰਘ ਦੀ ਅਗਵਾਈ ਹੇਠ ਟਰੈਫਿਕ ਐਜੂਕੇਸ਼ਨ ਸੈੱਲ ਦੇ ਹੌਲਦਾਰ ਮਲਵਿੰਦਰ ਸਿੰਘ ਤੇ ਬਲਜੀਤ ਸਿੰਘ ਵੱਲੋਂ ਵਾਹਨਾਂ ਉੱਪਰ ਰਿਫਲੈਕਟਰ ਲਗਾਏ ਗਏ। ਇਸ ਤੋਂ ਇਲਾਵਾ ਕਾਰਾਂ ਨੂੰ ਰੋਕ ਕੇ ਪਿਛਲੀਆਂ ਸੀਟਾਂ ਤੇ ਬੈਲਟਾਂ ਲਗਵਾਉਣ ਲਈ ਜਾਗਰੂਕ ਕੀਤਾ ਗਿਆ ਅਤੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਗਏ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਟਰੈਫਿਕ ਬਾਰੇ?
ਹਾਂਜੀ, ਅੱਜ ਇੱਥੇ ਆਪਣਾ ਬੁਢਲਾਡਾ ਜਾਖਲ ਰੋਡ ਤੇ ਜਿਹੜਾ ਨਾਕਾ ਲੱਗਿਆ ਹੋਇਆ ਹੈ, ਇੱਥੇ ਜਿੰਨੀਆਂ ਤੇਜ਼ ਰਫ਼ਤਾਰ ਵਾਲੀਆਂ ਗੱਡੀਆਂ ਆਉਂਦੀਆਂ, ਵਿਦਆਊਟ ਸੀਟ ਬੈਲਟ ਜੋ ਵਹੀਕਲ ਆ ਰਹੇ ਨੇ ਤੇ ਜਿਹੜੇ ਟਰੱਕ ਤੇ ਆਪਣੇ ਟਰਾਲੀਆਂ ਦੇ ਵਿੱਚ ਪਿੱਛੇ ਰਿਫਲੈਕਟਰ ਨਹੀਂ, ਅੱਜ ਉਹਨਾਂ ਦੇ ਪ੍ਰੋਪਰਲੀ ਰੋਕ ਕੇ ਉਹਨਾਂ ਦੇ ਰਿਫਲੈਕਟਰ ਲਾਏ ਤੇ ਪਿਛਲੀਆਂ ਜਿਹੜੀਆਂ ਸੀਟ ਬੈਲਟਾਂ ਸੀਗੀਆਂ ਕਾਰਾਂ ਦੇ, ਉਹ ਵੀ ਉਹਨਾਂ ਨੂੰ ਜਾਗਰੂਕ ਕੀਤਾ ਸੀਟ ਬੈਲਟਾਂ ਲਗਾਉਣ ਲਈ ਔਰ ਜੋ ਆਪਣੇ ਬਣਦੇ ਜਿਹੜੇ ਚਲਾਨ ਨੇ ਉਹ ਵੀ ਕੀਤੇ। ਜਿਹੜੇ ਲਾਪਰਵਾਹੀ ਕਰਦੇ ਨੇ, ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਐਸਆਈ ਜਸਵੀਰ ਸਿੰਘ ਦੇ ਨਾਲ ਸਾਡੀ ਟੀਮ ਪੂਰੀ ਇੱਥੇ ਨਾਕੇ ਤੇ ਖੜ੍ਹੀ ਹੈ, ਚੈਕਿੰਗ ਚੱਲ ਰਹੀ ਹੈ। ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈ, ਚਾਹੇ ਕੋਈ ਤੇਜ਼ ਰਫ਼ਤਾਰ ਨਾਲ ਗੱਡੀ ਲੈ ਕੇ ਆਉਂਦਾ ਹੈ, ਚਾਹੇ ਕੋਈ ਓਵਰਟੇਕ ਕਰਦਾ ਹੈ, ਕੋਈ ਇਸ਼ਾਰੇ ਦੀ ਉਲੰਘਣਾ ਕਰਦਾ ਹੈ, ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਕੇ ਹਰੇਕ ਦੇ ਬਣਦੀ ਕਾਨੂੰਨੀ ਕਾਰਵਾਈ।